ਦਿਲਦਾਰ ਚੂਰਨ ਆਯੁਰਵੇਦ ਅਨੁਸਾਰ ਬੜੀ ਮਿਹਨਤ ਨਾਲ ਬਣਦਾ ਹੈ। ਜਿਹੜਾ ਇਹ ਚੂਰਨ ਹੈ, ਇਹਦੇ ਵਿੱਚ ਆਪਾਂ ਨੇ ਅਰਜੁਨ, ਪਿੱਪਲ ਦੇ ਪੱਤੇ, ਆਮਲਾ, ਕਾਲੀ ਮਿਰਚ, ਤ੍ਰਿਫਲਾ, ਕਾਲਾ ਨਮਕ ਤੇ ਹੋਰ ਕਈ ਜੜੀ ਬੂਟੀਆਂ ਪਾ ਕੇ ਇਹਨੂੰ ਬਣਾਇਆ ਹੈ। ਇਹ ਜਿਹੜਾ ਪੇਟ ਦਾ ਸਾਰਾ ਗੰਦ ਤੇ ਜ਼ਹਿਰ ਬਾਹਰ ਕੱਢਦਾ ਹੈ। ਮਿਹਦੇ 'ਚ ਖੱਟਾਪਣ ਵਧਣ ਕਰਕੇ ਜਦੋਂ ਸਿਰ ਦਰਦ ਤੇ ਨਿਗਾਹ ਘਟ ਜਾਂਦੀ ਹੈ, ਲੈਟਰਿਨ 'ਚ ਬਹੁਤ ਜ਼ਿਆਦਾ ਸਮੈਲ ਆਉਂਦੀ ਹੈ, ਇਹ ਸਾਰਾ ਕੁਝ ਲਿਵਰ 'ਚੋਂ ਪੈਦਾ ਹੋਣ ਵਾਲੇ ਪਾਚਕ ਰਸਾਂ ਦੀ ਜਿਹੜੀ ਮਾਤਰਾ ਘਟਣ ਦੀ ਸੂਚਨਾ ਦਿੰਦਾ ਹੈ। ਪੇਟ 'ਚੋਂ ਉੱਠਣ ਵਾਲੀ ਗੰਦੀ ਗੈਸ ਦਿਲ 'ਤੇ ਬਹੁਤ ਅਸਰ ਪਾਉਂਦੀ ਹੈ। ਗੈਸ ਨੂੰ ਡਕਾਰਾਂ ਅਤੇ ਗੁੱਦਾ ਮਾਰਗ ਰਾਹੀਂ ਨਿਕਲਣ ਦਾ ਜਦੋਂ ਰਸਤਾ ਨਹੀਂ ਮਿਲਦਾ, ਤਾਂ ਇਹੀ ਗੈਸ ਦਿਲ 'ਤੇ ਅਸਰ ਪਾਉਂਦੀ ਹੈ, ਦਿਲ ਦੀ ਧੜਕਣ ਨੂੰ ਵਧਾਉਂਦੀ ਜਾਂ ਘਟਾਉਂਦੀ ਹੈ। ਇਸੇ ਕਰਕੇ ਕਿੰਨੇ ਹੀ ਵੀਰ ਅੱਜ ਕੱਲ੍ਹ ਦਿਲ ਦੀਆਂ ਬਿਮਾਰੀਆਂ ਦੀਆਂ ਦਵਾਈਆਂ ਖਾ ਰਹੇ ਨੇ। ਜਦੋਂ ਭੋਜਨ ਸਹੀ ਨਹੀਂ ਪਚਦਾ, ਤਾਂ ਉਸ ਵਿੱਚੋਂ ਜਿਹੜੇ ਬਣਨ ਵਾਲੇ ਰਸ ਕੱਚੇ ਰਹਿ ਜਾਂਦੇ ਨੇ। ਉਸ ਕੱਚੇ ਰਸ ਨੂੰ ਆਯੁਰਵੈਦਿਕ ਵਿੱਚ ਆਮ ਕਿਹਾ ਜਾਂਦਾ ਹੈ। ਇਹ ਆਮ ਇੱਕ ਜ਼ਹਿਰ ਹੁੰਦਾ ਹੈ। ਇਹ ਆਮ ਰਸ ਸਾਰੀਆਂ ਬਿਮਾਰੀਆਂ ਪੈਦਾ ਕਰਦਾ ਹੈ। ਇਹ ਆਮ ਰਸ ਨੂੰ ਜਲਾ ਦੇਣਾ ਜਾਂ ਫਿਰ ਬਾਹਰ ਕੱਢਣਾ ਹੀ ਅਸਲੀ ਇਲਾਜ ਹੁੰਦਾ ਹੈ। ਪੇਟ 'ਚੋਂ ਖਾਰਜ ਹੋਣ ਵਾਲੀ ਗੈਸ ਜਦੋਂ ਬਦਬੂਦਾਰ ਹੋਵੇ, ਤਾਂ ਸਮਝੋ ਆਮ ਰਸ ਬਣ ਰਿਹਾ ਹੈ। ਜਿਨ੍ਹਾਂ ਭੈਣ ਭਰਾਵਾਂ ਨੂੰ ਦਿਲ ਦੀ ਬਿਮਾਰੀ, ਦਿਲ ਕਮਜ਼ੋਰ ਆ, ਦਿਲ ਦੀ ਧੜਕਣ ਵੱਧਦੀ ਘਟਦੀ ਰਹਿੰਦੀ ਹੈ, ਉਹਨਾਂ ਨੂੰ ਦਿਲਦਾਰ ਚੂਰਨ ਬਹੁਤ ਫਾਇਦਾ ਦਿੰਦਾ ਹੈ। ਲੋੜ ਅਨੁਸਾਰ ਹੋਰ ਦਵਾਈਆਂ ਦੇ ਕੇ ਰੋਗੀ ਨੂੰ ਤੰਦਰੁਸਤ ਕੀਤਾ ਜਾ ਸਕਦਾ ਹੈ। ਜੇ ਕਿਸੇ ਨੂੰ ਲੋੜ ਆ ਤਾਂ ਸੰਪਰਕ ਕਰੋ। ਬਹੁਤ ਵਧੀਆ ਰਿਜ਼ਲਟ ਨੇ, ਖਾਸ ਕਰਕੇ ਜਿਹੜੇ ਹਾਰਟ ਦੇ ਪੇਸ਼ੈਂਟ ਨੇ। ਬਹੁਤ ਬਹੁਤ ਧੰਨਵਾਦ ਜੀ।